BRIGHT FUTURE ACADEMY। ਮੈਂ ਮਨਪ੍ਰੀਤ ਕੌਰ ਅੱਜ ਤੁਹਾਡੇ ਲਈ ਸਪੈਸ਼ਲ ਸੋਸ਼ਲ ਸਾਇੰਸ ਦੀ ਥਿਊਰੀ ਦੀ ਕਲਾਸ ਲੈ ਕੇ ਹਾਜ਼ਰ ਹੋਈ ਹਾਂ। ਆਪਾਂ ਇੱਕ ਦਿਨ ਥਿਊਰੀ ਕਰਦੇ ਹਾਂ, ਇੱਕ ਦਿਨ MCQ ਕਰਦੇ ਹਾਂ, ਤਾਂ ਕਿ ਤਿਆਰੀ ਪੂਰੀ ਵਧੀਆ ਹੋ ਸਕੇ। ਹਾਂਜੀ, ਤਾਂ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਲਾਸ। ਆਪਣਾ ਅੱਜ ਦਾ ਵਿਸ਼ਾ ਹੈ ਭਾਰਤ ਵਿੱਚ ਉਦਯੋਗਿਕ ਵਿਕਾਸ, Industrial development in India. Introduction. Industrial development plays a vital role in economic growth of a country. ਜੋ ਉਦਯੋਗਿਕ ਵਿਕਾਸ ਹਨ, ਕਿਸੇ ਵੀ ਦੇਸ਼ ਦੀ ਹੈ ਜੋ ਇਕਨੋਮਿਕ ਗਰੋਥ, ਆਰਥਿਕ ਤਰੱਕੀ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਹਨ। ਹਾਂਜੀ, ਜੋ ਇੰਡਸਟਰੀ ਹੈ, ਉਦਯੋਗ ਦਾ ਵਿਕਾਸ ਹੈ, ਉਹ ਕਿਸੇ ਵੀ ਕੰਟਰੀ, ਕਿਸੇ ਵੀ ਰਾਜ, ਕਿਸੇ ਵੀ ਦੇਸ਼ ਦੇ ਲਾ ਲਓ ਹੈ ਜੋ ਆਰਥਿਕ ਤਰੱਕੀ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ ਉਦਯੋਗਿਕ ਵਿਕਾਸ। In India, the process of industrialization began during the British period but gained real momentum after independence. ਹਾਂਜੀ, ਜੋ ਭਾਰਤ ਵਿੱਚ ਹੈ ਉਦਯੋਗੀਕਰਨ ਦੀ ਪ੍ਰਕਿਰਿਆ ਸੀ, ਭਾਰਤ ਵਿੱਚ ਹੈ ਜੋ ਉਦਯੋਗੀਕਰਨ ਦੀ ਪ੍ਰਕਿਰਿਆ ਸੀ, ਇੰਡਸਟਰੀਅਲਾਈਜੇਸ਼ਨ ਦੀ ਜੋ ਪ੍ਰਕਿਰਿਆ ਸੀ, ਉਹ ਅੰਗਰੇਜ਼ਾਂ ਦੇ ਸਮੇਂ ਹੀ ਸ਼ੁਰੂ ਹੋ ਗਈ ਸੀ। ਜੋ ਉਦਯੋਗੀਕਰਨ ਦੀ ਪ੍ਰਕਿਰਿਆ ਹੈ, ਅੰਗਰੇਜ਼ਾਂ ਦੇ ਸਮੇਂ ਹੀ ਸ਼ੁਰੂ ਹੋ ਗਈ ਸੀ, ਪਰ ਇਸ ਵਿੱਚ ਜੋ ਵਿਕਾਸ ਹੋਇਆ, ਇਸ ਨੂੰ ਅਸਲ ਤੇਜ਼ੀ ਨਾਲ ਇਸ ਦੀ ਜੋ ਰਫ਼ਤਾਰ ਹੋਈ ਸੀ, ਉਹ ਆਜ਼ਾਦੀ ਤੋਂ ਬਾਅਦ 1947 ਤੋਂ ਬਾਅਦ ਹੋਈ ਸੀ। The aim was to transform an agrarian economy into a modern industrial economy. ਹਾਂਜੀ, ਇਸ ਦਾ ਮੁੱਖ ਉਦੇਸ਼ ਕੀ ਹੋਏਗਾ? ਇਸ ਦਾ ਮੁੱਖ ਉਦੇਸ਼ ਹੈ ਕਿ ਇਸ ਦਾ ਜੋ ਇੰਡਸਟਰੀਅਲ ਡਿਵੈਲਪਮੈਂਟ, ਉਦਯੋਗਾਂ ਦਾ ਵਿਕਾਸ ਦਾ ਮੁੱਖ ਕੀ ਸੀ, ਮੁੱਖ ਉਦੇਸ਼ ਕੀ ਸੀ? ਤਾਂ ਇਸ ਦਾ ਮੁੱਖ ਉਦੇਸ਼ ਸੀ ਕਿ ਜੋ ਪੁਰਾਣੇ ਸਮੇਂ ਤੋਂ ਖੇਤੀ ਆਧਾਰਿਤ ਅਰਥ ਵਿਵਸਥਾ ਚੱਲਦੀ ਆ ਰਹੀ ਹੈ, ਉਸ ਨੂੰ ਆਧੁਨਿਕ ਉਦਯੋਗ ਅਵਸਥਾ ਵਿੱਚ ਬਦਲਣਾ ਸੀ।
ਹਾਂਜੀ, ਦੇਖੋ, industrial development plays a vital role in economic growth of a country. ਜੋ ਉਦਯੋਗਿਕ ਵਿਕਾਸ ਹਨ, ਇਹ ਕਿਸੇ ਦੇਸ਼ ਦੀ ਆਰਥਿਕ ਜੋ ਤਰੱਕੀ ਹੈ, ਉਹਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਹਨ। In India, the process of industrialization began during the British period but gained real momentum after independence. ਹਾਂਜੀ, ਜੋ ਇੰਡਸਟਰੀਅਲਾਈਜੇਸ਼ਨ ਹੈ, ਉਦਯੋਗੀਕਰਨ ਦੀ ਪ੍ਰਕਿਰਿਆ ਹੈ, ਇਹ ਅੰਗਰੇਜ਼ਾਂ ਦੇ ਸਮੇਂ ਵਿੱਚ ਹੀ ਸ਼ੁਰੂ ਹੋ ਗਈ ਸੀ, ਪਰ ਇਸ ਨੂੰ ਅਸਲ ਰਫਤਾਰ ਅਤੇ ਇਸ ਵਿੱਚ ਜੋ ਅਸਲ ਚੇਂਜਸ ਹਨ, ਉਹ ਇੰਡੀਪੈਂਡੈਂਸ ਯਾਨੀ ਕਿ ਭਾਰਤ ਦੀ ਆਜ਼ਾਦੀ ਤੋਂ ਬਾਅਦ, 1947 ਤੋਂ ਬਾਅਦ ਆਏ। The aim was the transform an agrarian economy into a modern industrial economy. ਜਿਸ ਦਾ ਮੁੱਖ ਉਦੇਸ਼ ਕੀ ਸੀ ਕਿ ਖੇਤੀ ਆਧਾਰਿਤ ਅਰਥ ਵਿਵਸਥਾ ਹੈ, ਉਸ ਨੂੰ ਆਧੁਨਿਕ ਉਦਯੋਗਿਕ ਅਰਥ ਵਿਵਸਥਾ ਵਿੱਚ ਬਦਲਣਾ, ਤਾਂ ਕਿ ਭਾਰਤ ਦੀ ਅਰਥ ਵਿਵਸਥਾ ਨੂੰ ਹੋਰ ਮਜ਼ਬੂਤ ਕੀਤਾ ਜਾ ਸਕੇ। ਹਾਂਜੀ, ਦੇਖੋ ਪੰਜਾਬੀ, ਉਦਯੋਗਿਕ ਵਿਕਾਸ ਕਿਸੇ ਵੀ ਦੇਸ਼ ਦੀ ਕੀ ਹੈ, ਆਰਥਿਕ ਤਰੱਕੀ ਵਿੱਚ ਮੁੱਖ ਭੂਮਿਕਾ ਨਿਭਾਉਂਦੇ ਹਨ, ਕਿਉਂਕਿ ਜਿੰਨੀਆਂ ਇੰਡਸਟਰੀਜ਼ ਹੋਣਗੀਆਂ, ਉਦਯੋਗ ਲੱਗੇ ਹੋਣਗੇ, ਉਨਾ ਹੀ ਵਾਧਾ ਹੋਵੇਗਾ, ਵਪਾਰ ਹੋਏਗਾ, ਜਿਸ ਨਾਲ ਹੈ ਕਿ ਕਿਸੇ ਦੇਸ਼ ਦੀ ਅਰਥ ਵਿਵਸਥਾ ਵਿੱਚ ਵੀ ਵਾਧਾ ਹੋਏਗਾ। ਭਾਰਤ ਵਿੱਚ ਉਦਯੋਗੀਕਰਨ ਦੀ ਪ੍ਰਕਿਰਿਆ ਹੈ ਜੋ ਅੰਗਰੇਜ਼ਾਂ ਦੇ ਸਮੇਂ ਵਿੱਚ ਹੀ ਸ਼ੁਰੂ ਹੋ ਗਈ ਸੀ, ਪਰ ਆਜ਼ਾਦੀ ਤੋਂ ਬਾਅਦ ਇਸ ਨੂੰ ਅਸਲ ਰਫਤਾਰ ਕਦੋਂ ਮਿਲੀ ਸੀ? ਆਜ਼ਾਦੀ ਤੋਂ ਬਾਅਦ ਮਿਲੀ ਸੀ। ਇਸ ਦਾ ਮੁੱਖ ਉਦੇਸ਼ ਕੀ ਸੀ? ਇਸ ਦਾ ਮੁੱਖ ਉਦੇਸ਼ ਸੀ ਕਿ ਖੇਤੀ ਆਧਾਰਿਤ ਅਰਥ ਵਿਵਸਥਾ, ਜੋ ਪੁਰਾਣੇ ਸਮੇਂ ਤੋਂ ਖੇਤੀ ਆਧਾਰਿਤ ਅਰਥ ਵਿਵਸਥਾ ਚੱਲਦੀ ਆ ਰਹੀ ਹੈ, ਉਸ ਨੂੰ ਆਧੁਨਿਕ ਉਦਯੋਗਿਕ ਅਰਥ ਵਿਵਸਥਾ ਵਿੱਚ ਬਦਲਣਾ, ਤਾਂ ਕਿ ਹੈ ਜੋ ਭਾਰਤ ਦੀ ਅਰਥ ਵਿਵਸਥਾ ਨੂੰ ਮਜ਼ਬੂਤ ਕੀਤਾ ਜਾ ਸਕੇ। ਦੇਖੋ ਅੱਗੇ, ਆਜ਼ਾਦੀ ਤੋਂ ਪਹਿਲਾਂ ਦਾ ਉਦਯੋਗਿਕ ਵਿਕਾਸ, Industrial development before independence. Before independence, India was mainly an agrarian economy. ਆਜ਼ਾਦੀ ਤੋਂ ਪਹਿਲਾਂ ਜੋ ਭਾਰਤ ਦੀ ਅਰਥ ਵਿਵਸਥਾ ਹੈ, ਮੁੱਖ ਤੌਰ ਤੇ ਐਗਰੀਕਲਚਰ ਤੇ ਕਿਸ ਤੇ ਨਿਰਧਾਰਤ ਸੀ? ਆਜ਼ਾਦੀ ਤੋਂ ਪਹਿਲਾਂ ਜੋ ਭਾਰਤ ਦੀ ਅਰਥ ਵਿਵਸਥਾ ਹੈ, ਖੇਤੀ ਤੇ ਆਧਾਰਿਤ ਸੀ। The British established industries on to serve their colonial interest, such as cotton textile in Mumbai, jute in Bengal and iron and steel in Jamshedpur. ਹਾਂਜੀ, ਅੰਗਰੇਜ਼ਾਂ ਨੇ ਸਿਰਫ ਆਪਣੇ ਹਿੱਤਾਂ ਨੂੰ ਪੂਰਾ ਕਰਨ ਲਈ, ਅੰਗਰੇਜ਼ਾਂ ਨੇ ਸਿਰਫ ਆਪਣੇ ਹਿੱਤਾਂ, ਆਪਣੇ ਲੋੜਾਂ ਤੇ ਆਪਣੇ ਲਾਲਚ ਨੂੰ ਪੂਰਾ ਕਰਨ ਲਈ ਕੁਝ ਉਦਯੋਗ ਲਗਾਏ ਸੀ। ਜਿਵੇਂ ਮੁੰਬਈ ਵਿੱਚ ਉਹਨਾਂ ਨੇ ਕਪਾਹ ਦੇ ਕੱਪੜੇ ਦਾ ਉਦਯੋਗ ਲਗਾਇਆ ਸੀ।
ਅਤੇ ਜੂਟ, ਬੰਗਾਲ ਵਿੱਚ ਉਹਨਾਂ ਨੇ ਜੂਟ ਦਾ ਤੇ ਜਮਸ਼ੇਦਪੁਰ ਵਿੱਚ ਲੋਹੇ ਤੇ ਸਟੀਲ ਦੇ ਉਦਯੋਗ ਲਗਾਏ ਸੀ। There was no balanced industrial growth. ਉਦਯੋਗਿਕ ਵਿਕਾਸ ਸੰਤੁਲਿਤ ਨਹੀਂ ਹੋਇਆ ਸੀ ਉਹਨਾਂ ਦੇ ਸਮੇਂ। ਹਾਂਜੀ, ਦੇਖੋ ਪੰਜਾਬੀ। ਆਜ਼ਾਦੀ ਤੋਂ ਪਹਿਲਾਂ ਹੈ ਜੋ ਭਾਰਤ ਦੀ ਅਰਥ ਵਿਵਸਥਾ ਮੁੱਖ ਤੌਰ ਤੇ ਕਿਸ ਤੇ ਆਧਾਰਿਤ ਸੀ? ਸਿਰਫ ਖੇਤੀ ਤੇ ਆਧਾਰਿਤ ਸੀ। ਅੰਗਰੇਜ਼ਾਂ ਨੇ ਸਿਰਫ ਆਪਣੇ ਹਿੱਤਾਂ ਲਈ ਕੁਝ ਉਦਯੋਗ ਲਗਾਏ, ਜਿਵੇਂ ਉਹਨਾਂ ਨੇ ਮੁੰਬਈ ਵਿੱਚ ਕਪਾਹ ਦੇ ਕੱਪੜੇ ਦੇ, ਬੰਗਾਲ ਵਿੱਚ ਜੂਟ ਦੇ ਅਤੇ ਜਮਸ਼ੇਦਪੁਰ ਵਿੱਚ ਲੋਹੇ ਤੇ ਸਟੀਲ ਦੇ ਉਦਯੋਗ ਲਗਾਏ, ਜਿਸ ਨਾਲ ਭਾਰਤ ਦੀ ਉਦਯੋਗਿਕ ਅਰਥ ਵਿਵਸਥਾ ਵਿੱਚ ਕੋਈ ਵਿਕਾਸ ਨਾ ਹੋਇਆ। ਦੇਖੋ ਅੱਗੇ, ਆਜ਼ਾਦੀ ਤੋਂ ਬਾਅਦ ਦਾ ਉਦਯੋਗਿਕ ਵਿਕਾਸ, Industrial development after independence. After 1947, Indian adopted a planned economic system. ਜੋ 1947 ਤੋਂ ਬਾਅਦ ਹੈ, 1947 ਤੋਂ ਬਾਅਦ ਹੈ, ਭਾਰਤ ਨੇ ਇੱਕ ਯੋਜਨਾਬੱਧ ਅਰਥ ਵਿਵਸਥਾ ਦਾ ਮਾਡਲ ਤਿਆਰ ਕੀਤਾ ਸੀ, ਅਪਣਾਇਆ ਸੀ। The government launched 5-year plan to promote industrialization. ਜੋ ਸਰਕਾਰ ਨੇ ਉਦਯੋਗੀਕਰਨ ਹੈ, ਉਦਯੋਗੀਕਰਨ ਦੀ ਤਰੱਕੀ ਲਈ 5 ਸਾਲਾ ਯੋਜਨਾ ਦੀ ਸ਼ੁਰੂਆਤ ਕੀਤੀ ਸੀ। ਹਾਂਜੀ, ਸਰਕਾਰ ਨੇ ਇੰਡਸਟਰੀਅਲ ਹੈ ਜੋ ਉਦਯੋਗਿਕ ਇੰਡਸਟਰੀਅਲ ਸੈਕਟਰ ਹੈ, ਇਸ ਨੂੰ ਵਧਾਉਣ ਲਈ ਕੀ ਕੀਤਾ ਸੀ? 5 ਈਅਰ ਪਲਾਨਸ ਹੈ ਜੋ ਉਸ ਯੋਜਨਾ ਨੂੰ ਅਪਣਾਇਆ ਸੀ। The major focus was the public sector industries, heavy industries and infrastructure development. ਉਹਨਾਂ ਨੇ ਧਿਆਨ ਮੁੱਖ ਤੌਰ ਤੇ ਸਰਕਾਰੀ ਉਦਯੋਗਾਂ ਅਤੇ ਭਾਰੀ ਉਦਯੋਗਾਂ ਅਤੇ ਬੁਨਿਆਦੀ ਢਾਂਚੇ ਦੇ ਵਿਕਾਸ ਤੇ ਦਿੱਤਾ ਗਿਆ। ਉਸ ਸਮੇਂ ਸਰਕਾਰ ਨੇ ਹੈ ਜੋ 1947 ਤੋਂ ਬਾਅਦ ਦੇਖੋ ਭਾਰਤ ਦੀ ਯੋਜਨਾਬੱਧ ਅਰਥ ਵਿਵਸਥਾ ਦਾ ਮਾਡਲ ਅਪਣਾਇਆ ਗਿਆ ਸੀ। ਫਿਰ ਸਰਕਾਰ ਨੇ ਤਰੱਕੀ ਲਈ, ਉਦਯੋਗੀਕਰਨ ਦੀ ਤਰੱਕੀ ਲਈ ਇੱਕ 5 ਸਾਲਾ ਯੋਜਨਾ ਸ਼ੁਰੂ ਕੀਤੀ ਸੀ, ਜਿਸ ਵਿੱਚ ਸਰਕਾਰ ਦਾ ਧਿਆਨ ਹੈ ਜੋ ਖੇਤਰ ਦੇ ਉਦਯੋਗਾਂ, ਭਾਰੀ ਉਦਯੋਗਾਂ ਤੇ ਬੁਨਿਆਦੀ ਢਾਂਚਿਆਂ ਦਾ ਵਿਕਾਸ ਤੇ ਆਧਾਰਿਤ ਸੀ। ਹਾਂਜੀ, ਅੱਗੇ ਦੇਖੋ ਉਦਯੋਗਿਕ ਨੀਤੀਆਂ, ਇੰਡਸਟਰੀਅਲ ਪਾਲਿਸੀਜ਼। ਜੋ ਭਾਰਤ ਵਿੱਚ ਉਦਯੋਗੀਕਰਨ ਨੂੰ ਬੜ੍ਹਾਵਾ ਦੇਣ ਲਈ ਕੁਝ ਨੀਤੀਆਂ ਹਨ, ਉਹ ਅਪਣਾਈਆਂ ਗਈਆਂ ਸਨ। ਤਾਂ ਪੜ੍ਹਦੇ ਹਾਂ ਆਪਾਂ ਇਹਨਾਂ ਨੀਤੀਆਂ ਬਾਰੇ।
ਨੀਤੀ ਨੰਬਰ 1, 1948 ਦੀ ਉਦਯੋਗਿਕ ਨੀਤੀ। ਪ੍ਰਾਈਵੇਟ ਅਤੇ ਪਬਲਿਕ ਸੈਕਟਰ ਦਾ ਮਿਲਿਆ ਜੁਲਿਆ ਪ੍ਰਣਾਲੀ ਬਣਾਈ ਗਈ। ਇਹ ਜੋ 1948 ਦੀ ਉਦਯੋਗਿਕ ਪ੍ਰਣਾਲੀ ਸੀ, ਇਹ ਪ੍ਰਾਈਵੇਟ ਸੈਕਟਰ ਅਤੇ ਪਬਲਿਕ ਸੈਕਟਰ ਦੋਨਾਂ ਦਾ ਮਿਲਿਆ ਜੁਲਿਆ ਰੂਪ ਸੀ। ਕੁਝ ਉਦਯੋਗ ਰਾਜ ਦੇ ਹਿੱਸੇ ਵਿੱਚ ਹੀ ਰੱਖੇ ਗਏ ਸਨ। ਅੱਗੇ ਦੇਖੋ, ਨੀਤੀ 2, 1956 ਦੀ ਉਦਯੋਗਿਕ ਨੀਤੀ। ਇਹ ਸਭ ਤੋਂ ਮਹੱਤਵਪੂਰਨ ਨੀਤੀ ਸੀ। ਜੋ 1956 ਦੀ ਉਦਯੋਗਿਕ ਨੀਤੀ ਸੀ, ਇਹ ਸਭ ਤੋਂ ਮਹੱਤਵਪੂਰਨ ਨੀਤੀ ਸੀ। ਇਸ ਨੀਤੀ ਨੂੰ ਤਿੰਨ ਸ਼੍ਰੇਣੀਆਂ ਵਿੱਚ ਵੰਡਿਆ ਗਿਆ ਸੀ। ਨੰਬਰ A, ਸਰਕਾਰ ਦੇ ਇਕੱਠੇ ਨਿਯੰਤਰਣ ਹੇਠ। ਨੰਬਰ A ਵਿੱਚ ਸਰਕਾਰ ਦੇ ਇਕੱਠੇ ਨਿਯੰਤਰਣ ਦੇ ਹੇਠ ਸੀ ਇਹ ਨੀਤੀ। ਸਰਕਾਰ ਤੇ ਨਿੱਜੀ ਖੇਤਰ ਮਿਲ ਕੇ ਉਦਯੋਗੀਕਰਨ ਦੀ ਅਵਸਥਾ ਨੂੰ ਚਲਾਉਣਗੇ ਤੇ ਪੂਰੀ ਤਰ੍ਹਾਂ ਨਿੱਜੀ ਖੇਤਰ। ਇਹ ਤਿੰਨ ਅਵਸਥਾ ਹਨ ਜੋ ਮਹੱਤਵਪੂਰਨ ਨੀਤੀਆਂ ਹਨ ਇਸ ਦੀਆਂ। ਸਮਾਜਵਾਦੀ ਪੈਟਰਨ ਤੇ ਜ਼ੋਰ ਦਿੱਤਾ ਸੀ। ਅੱਗੇ ਦੇਖੋ, ਨੰਬਰ 3 ਨੀਤੀ, 1991 ਦੀ ਨਵੀਂ ਉਦਯੋਗਿਕ ਨੀਤੀ, ਨਿਊ ਇੰਡਸਟਰੀਅਲ ਪਾਲਿਸੀ 1991, ਜਿਸ ਵਿੱਚ LPG model ਹੈ ਤਿਆਰ ਕੀਤਾ ਗਿਆ ਸੀ। ਹਾਂਜੀ, 1991 ਦੀ ਨਵੀਂ ਉਦਯੋਗਿਕ ਨੀਤੀ ਸੀ ਜੋ 1991 ਵਿੱਚ ਅਪਣਾਈ ਗਈ, ਜਿਸ ਵਿੱਚ LPG model ਤਿਆਰ ਕੀਤਾ ਗਿਆ, ਜਿਸ ਵਿੱਚ ਲਿਬਰਲਾਈਜੇਸ਼ਨ, ਪ੍ਰਾਈਵੇਟੇਸ਼ਨ ਅਤੇ ਗਲੋਬਲਾਈਜੇਸ਼ਨ ਹੈ ਜੋ ਇਹ ਤਿੰਨ ਚੀਜ਼ਾਂ ਨੂੰ ਮੁੱਖ ਰੱਖਿਆ ਗਿਆ ਸੀ। ਲਾਇਸੈਂਸ ਰਾਜ ਦਾ ਖਾਤਮਾ ਕੀਤਾ ਗਿਆ ਸੀ ਅਤੇ ਵਿਦੇਸ਼ੀ ਜੋ ਵਿਦੇਸ਼ ਨਾਲ ਆਯਾਤ ਨਿਰਯਾਤ ਹੈ, ਨਿਵੇਸ਼ ਦੀ ਪ੍ਰਕਿਰਿਆ, ਉਸ ਨੂੰ ਉਤਸ਼ਾਹ ਦਿੱਤਾ ਗਿਆ ਸੀ। ਹਾਂਜੀ, ਦੇਖੋ ਅੱਗੇ ਉਦਯੋਗਾਂ ਦੀਆਂ ਕਿਸਮਾਂ, ਟਾਈਪਸ ਆਫ ਇੰਡਸਟਰੀਜ਼। ਉਦਯੋਗਾਂ ਦੀਆਂ ਕਿੰਨੀਆਂ ਕਿਸਮਾਂ ਹਨ? ਉਦਯੋਗਾਂ ਦੀਆਂ, ਇੰਡਸਟਰੀਜ਼ ਦੀਆਂ ਤਿੰਨ ਕਿਸਮਾਂ ਹਨ। ਨੰਬਰ 1 ਭਾਰੀ ਉਦਯੋਗ, ਨੰਬਰ 2 ਹਲਕੇ ਉਦਯੋਗ, ਨੰਬਰ 3 ਘਰੇਲੂ ਉਦਯੋਗ। ਹਾਂਜੀ, ਦੇਖੋ, ਨੰਬਰ 1 ਭਾਰੀ ਉਦਯੋਗ, ਹੈਵੀ ਇੰਡਸਟਰੀਜ਼। ਹੈਵੀ ਇੰਡਸਟਰੀ ਵਿੱਚ ਜਿਵੇਂ ਲੋਹਾ, ਸਟੀਲ, ਮਸ਼ੀਨਰੀ, ਰਸਾਇਣ, ਇੰਜੀਨੀਅਰਿੰਗ ਆਦਿ, ਇਹ ਚੀਜ਼ਾਂ ਭਾਰੀ ਉਦਯੋਗ ਵਿੱਚ ਆ ਜਾਂਦੀਆਂ ਹਨ। ਜਿਵੇਂ ਲੋਹਾ, ਜਿਵੇਂ ਮਸ਼ੀਨਾਂ ਤਿਆਰ ਕੀਤੀਆਂ ਜਾਂਦੀਆਂ ਹਨ, ਜਿਵੇਂ ਕਣਕ ਝੋਨਾ ਵੱਢਣ ਵਾਲੀਆਂ ਮਸ਼ੀਨਾਂ, ਤੂੜੀ ਬਣਾਉਣ ਵਾਲੀਆਂ ਮਸ਼ੀਨਾਂ ਵਗੈਰਾ, ਇਹ ਸਭ ਹਨ ਜੋ ਭਾਰੀ ਉਦਯੋਗਾਂ ਵਿੱਚ ਆਉਂਦੀਆਂ ਹਨ। ਐਗਜ਼ਾਮਪਲ ਇਹਦੀ ਟਾਟਾ ਸਟੀਲ, ਵੇਲ, ਸੇਲ, ਇਹ ਮੁੱਖ ਐਗਜ਼ਾਮਪਲ ਹਨ। ਹਲਕੇ ਉਦਯੋਗ, ਲਾਈਟ ਇੰਡਸਟਰੀਜ਼, ਲਾਈਟ ਜੋ ਹਲਕੇ ਉਦਯੋਗ ਹਨ, ਟੈਕਸਟਾਈਲ ਉਦਯੋਗ, ਖਾਦ ਪ੍ਰਸੰਸਕਰਨ, ਖਾਦ ਬਣਾਉਣਾ, ਪਲਾਸਟਿਕ ਅਤੇ ਘਰੇਲੂ ਉਦਯੋਗ ਹਨ ਜੋ ਇਹ ਸਭ ਹਲਕੇ ਉਦਯੋਗਾਂ ਵਿੱਚ ਆਉਂਦੇ ਹਨ। ਉਸ ਤੋਂ ਬਾਅਦ ਹੈ ਛੋਟੇ ਤੇ ਘਰੇਲੂ ਉਦਯੋਗ, ਜੋ ਸਿਰਫ ਛੋਟੇ ਹੁੰਦੇ ਹਨ ਤੇ ਘਰ ਵਿੱਚ ਆਪਣੇ ਹੱਥ ਨਾਲ ਬਣਾਏ ਜਾਂਦੇ ਹਨ ਜੀਵਨ ਨਿਰਵਾਹ ਨੂੰ ਪੂਰਾ ਕਰਨ ਲਈ। ਜਿਵੇਂ ਛੋਟੇ ਅਤੇ ਘਰੇਲੂ ਉਦਯੋਗ ਹਨ, ਇਹ ਹੱਥ ਕਲਾ ਨਾਲ ਨਿਰਧਾਰਤ ਹੁੰਦੇ ਹਨ, ਹੱਥ ਨਾਲ ਬਣੇ ਸਮਾਨ, ਖੇਤੀ ਉਤਪਾਦਨ ਆਦਿ ਹਨ। ਵਧਦੇ ਹਾਂ ਅੱਗੇ, ਉਦਯੋਗਿਕ ਖੇਤਰ, ਇੰਡਸਟਰੀਅਲ ਸੈਕਟਰ ਕੀ ਹਨ? ਉਦਯੋਗਿਕ ਖੇਤਰ ਕੀ ਹਨ? ਉਦਯੋਗਿਕ ਖੇਤਰ ਦੇ ਕਿੰਨੇ ਖੇਤਰ ਹਨ? ਤਿੰਨ ਖੇਤਰ ਹਨ ਉਦਯੋਗਿਕ ਖੇਤਰ ਦੇ। ਪਹਿਲਾ ਤਾਂ ਸਰਕਾਰੀ ਖੇਤਰ ਹੈ, ਜਿਸ ਵਿੱਚ ਉਦਯੋਗਾਂ 'ਤੇ ਸਰਕਾਰ ਦਾ ਨਿਯੰਤਰਣ ਹੁੰਦਾ ਹੈ, ਰਾਜਾਂ ਦੇ ਨਿਯੰਤਰਣ ਹੇਠ ਹੁੰਦੀ ਹੈ, ਜਿਵੇਂ NTPC, ਵੇਲ, ਇੰਡੀਅਨ ਰੇਲਵੇਜ਼। ਇਹ ਉਦਯੋਗਿਕ ਖੇਤਰ ਹਨ ਜੋ ਸਰਕਾਰੀ ਖੇਤਰ ਹਨ। ਅੱਗੇ ਨਿੱਜੀ ਖੇਤਰ, ਪ੍ਰਾਈਵੇਟ ਸੈਕਟਰ, ਜਿਵੇਂ ਰਿਲਾਇੰਸ ਕੰਪਨੀ, ਟਾਟਾ, ਇਨਫੋਜ਼ੀਆ, ਇਹ ਸਾਰੀਆਂ ਨਿੱਜੀ ਖੇਤਰ, ਪ੍ਰਾਈਵੇਟ ਸੈਕਟਰ ਹਨ। ਸਾਂਝਾ ਖੇਤਰ, ਜੁਆਇੰਟ ਖੇਤਰ ਉਹ ਹੁੰਦੇ ਹਨ ਜੋ ਇੱਕ ਸਰਕਾਰ ਅਤੇ ਪ੍ਰਾਈਵੇਟ ਹਨ, ਜੋ ਨਿੱਜੀ ਕੰਪਨੀਆਂ ਮਿਲ ਕੇ ਬਣਾਉਂਦੀਆਂ ਹਨ। ਇੱਕ ਤਰਫ ਇਹ ਸਾਂਝਾ, ਇੱਕ ਤਰਫ ਤਾਂ ਸਰਕਾਰ ਦੀ ਸਾਂਝੇਦਾਰੀ ਹੁੰਦੀ ਹੈ, ਦੂਜੀ ਤਰਫ ਨਿੱਜੀ ਕੰਪਨੀਆਂ ਦੀ, ਤਾਂ ਇਹ ਮਿਲ ਕੇ ਕੰਪਨੀਆਂ ਚਲਾਉਂਦੀਆਂ ਹਨ। ਇਹਨਾਂ ਦੀ ਉਦਾਹਰਨ ਹੈ ਜਿਵੇਂ ਮਾਰੂਤੀ ਉਦਯੋਗ LTD। ਹਾਂਜੀ, ਅੱਗੇ ਦੇਖੋ, ਉਦਯੋਗਿਕ ਵਿਕਾਸ ਵਿੱਚ ਆਈਆਂ ਸਮੱਸਿਆਵਾਂ। ਉਦਯੋਗਿਕ ਵਿਕਾਸ ਵਿੱਚ ਕੀ ਪ੍ਰੋਬਲਮਸ ਆਉਂਦੀਆਂ ਨੇ? ਸ਼ਾਰਟੇਜ ਆਫ ਕੈਪੀਟਲ, ਪੂੰਜੀ ਦੀ ਘਾਟ। ਲੈਕ ਆਫ ਸਕਿਲਡ ਲੇਬਰ, ਜੋ ਨਿਪੁੰਨ ਮਜ਼ਦੂਰ ਹਨ ਉਹਨਾਂ ਦੀ ਘਾਟ। ਪਾਵਰ ਸ਼ਾਰਟੇਜ, ਬਿਜਲੀ ਦੀ ਘਾਟ। ਪੂਅਰ ਇਨਫਰਾਸਟ੍ਰਕਚਰ, ਅਧੂਰਾ ਬੁਨਿਆਦੀ ਢਾਂਚਾ, ਅਧੂਰਾ ਬੁਨਿਆਦੀ ਢਾਂਚਾ ਜੋ ਪੂਰਾ ਨਹੀਂ ਹੁੰਦਾ। ਰੀਜਨਲ ਇਨਬੈਲੈਂਸ, ਖੇਤਰੀ ਅਸਮਾਨਤਾ, ਖੇਤਰ ਵਿੱਚ ਸਮਾਨਤਾ ਨਹੀਂ ਪਾਈ ਜਾਂਦੀ ਹੈ। ਇਹ ਉਦਯੋਗੀਕਰਨ ਵਿੱਚ ਆਉਣ ਵਾਲੀਆਂ ਸਮੱਸਿਆ ਹਨ। ਪੰਜਾਬੀ ਵਿੱਚ ਦੇਖੋ, ਉਦਯੋਗੀਕਰਨ ਵਿੱਚ ਆਉਣ ਵਾਲੀਆਂ ਸਮੱਸਿਆਵਾਂ ਕਿਹੜੀਆਂ ਜੋ ਉਸ ਦੇ ਵਿਕਾਸ ਵਿੱਚ ਰੁਕਾਵਟ ਬਣਦੀਆਂ ਹਨ? ਪੂੰਜੀ ਦੀ ਘਾਟ, ਪੂੰਜੀ ਪੈਸੇ ਦੀ ਘਾਟ ਨਾਲ ਵੀ ਉਦਯੋਗਿਕ ਵਿਕਾਸ ਵਿੱਚ ਸਮੱਸਿਆ ਖੜ੍ਹੀ ਹੁੰਦੀ ਹੈ ਅਤੇ ਨਿਪੁੰਨ ਮਜ਼ਦੂਰਾਂ ਦੀ ਘਾਟ ਕਾਰਨ ਵੀ ਹੈ ਜੋ ਉਦਯੋਗਿਕ ਵਿਕਾਸ ਅੱਗੇ ਨਹੀਂ ਵੱਧਦਾ। ਬਿਜਲੀ ਦੀ ਘਾਟ ਵੀ ਹੁੰਦੀ ਹੈ। ਅਧੂਰਾ ਬੁਨਿਆਦੀ ਢਾਂਚਾ ਜੋ ਅਧੂਰੇ ਤੌਰ 'ਤੇ ਹੋਵੇ। ਖੇਤਰੀ ਅਸਮਾਨਤਾ, ਖੇਤਰ ਵਿੱਚ ਸਮਾਨਤਾ ਨਹੀਂ ਪਾਈ ਜਾਂਦੀ, ਅਸਮਾਨਤਾ ਹੁੰਦੀ ਹੈ। ਇਹ ਹਨ ਜੋ ਉਦਯੋਗੀਕਰਨ ਦੀ ਹੈ ਜੋ ਸਮੱਸਿਆ, ਉਦਯੋਗੀਕਰਨ ਦੇ ਵਿਕਾਸ ਵਿੱਚ ਮਹੱਤਵਪੂਰਨ ਸਮੱਸਿਆਵਾਂ ਹਨ। ਵਧਦੇ ਹਾਂ ਅੱਗੇ। ਉਦਯੋਗਿਕ ਵਿਕਾਸ ਦੀਆਂ ਉਪਲਬਧੀਆਂ। ਕੀ ਉਪਲਬਧੀਆਂ ਹਨ? ਉਹ ਜੋ ਆਪਾਂ ਉੱਪਰ ਪੜ੍ਹਿਆ, ਉਦਯੋਗਿਕ ਵਿਕਾਸ ਦੀ ਰੁਕਾਵਟ ਵਿੱਚ ਆਉਣ ਵਾਲੀਆਂ ਸਮੱਸਿਆਵਾਂ ਹਨ ਤੇ ਇਹ ਉਦਯੋਗਿਕ ਵਿਕਾਸ ਦੀਆਂ ਅਚੀਵਮੈਂਟਸ ਹਨ। Growth of large scale industries, ਜੋ ਵੱਡੇ ਪੱਧਰ ਦੇ ਉਦਯੋਗਾਂ ਦਾ ਵਿਕਾਸ ਹੋਇਆ। ਐਕਸਪੈਂਸ਼ਨ ਆਫ ਪਬਲਿਕ ਸੈਕਟਰ, ਸਰਕਾਰੀ ਖੇਤਰ ਦਾ ਵਿਕਾਸ ਹੋਇਆ। ਇਨਕਰੀਜ਼ ਇਨ ਇੰਪਲੋਇਮੈਂਟ, ਜੋ ਰੁਜ਼ਗਾਰ ਦੇ ਮੌਕੇ ਵੱਧ ਗਏ। Self sufficiency in steel, cement and engineering goods, steel, cement ਅਤੇ ਮਸ਼ੀਨਰੀ ਵਿੱਚ ਆਤਮ ਨਿਰਭਰਤਾ ਵਧੀ। ਹਾਂਜੀ, ਦੇਖੋ, ਰਾਈਜ਼ ਇਨ ਐਕਸਪੋਰਟਸ, ਨਿਰਯਾਤ ਵਿੱਚ ਵਾਧਾ ਹੋਇਆ। ਦੇਖੋ ਪੰਜਾਬੀ, ਉਦਯੋਗੀਕਰਨ ਨਾਲ ਹੈ ਜੋ ਕੀ ਅਚੀਵਮੈਂਟ ਪ੍ਰਾਪਤ ਹੋਈਆਂ ਹਨ ਉਦਯੋਗਿਕ ਵਿਕਾਸ ਨਾਲ? ਉਦਯੋਗਿਕ ਵਿਕਾਸ ਨਾਲ ਪ੍ਰਾਪਤ ਹੋਣ ਵਾਲੀਆਂ ਅਚੀਵਮੈਂਟ ਹਨ ਵੱਡੇ ਪੱਧਰ 'ਤੇ ਉਦਯੋਗਿਕ ਵਿਕਾਸ, ਜਿਵੇਂ ਸਟੀਲ, ਲੋਹੇ, ਮਸ਼ੀਨਾਂ ਆਦਿ ਬਣਾਉਣ ਵਾਲੀਆਂ ਕੰਪਨੀਆਂ ਦਾ ਵਿਕਾਸ ਹੋਇਆ, ਸਰਕਾਰੀ ਖੇਤਰ ਦਾ ਵਿਕਾਸ ਹੋਇਆ ਅਤੇ ਉਦਯੋਗ ਲੱਗਣ ਨਾਲ ਹੈ ਜੋ ਰੋਜ਼ਗਾਰ ਦੇ ਮੌਕੇ ਵਧੇ, ਮਜ਼ਦੂਰਾਂ ਨੂੰ ਕੰਮ ਕਰਨ ਦਾ ਮੌਕਾ ਮਿਲਿਆ, ਸਟੀਲ, ਸੀਮਿੰਟ ਅਤੇ ਮਸ਼ੀਨਰੀ ਵਿੱਚ ਆਤਮ ਨਿਰਭਰਤਾ ਹੋਈ ਅਤੇ ਨਿਰਯਾਤ ਵਿੱਚ ਵਾਧਾ ਹੋਇਆ। ਹਾਂਜੀ, ਦੇਖੋ, in conclusion, industrial development has transformed India into diversified economy. ਜੋ ਉਦਯੋਗੀਕਰਨ ਹੈ, ਉਦਯੋਗੀਕਰਨ ਦੇ ਵਿਕਾਸ ਨੇ ਜੋ ਭਾਰਤ ਦੀ ਅਰਥ ਵਿਵਸਥਾ ਨੂੰ ਇੱਕ ਵਿਭਿੰਨ ਰੂਪ ਵਿੱਚ ਬਦਲ ਦਿੱਤਾ ਹੈ। However, there is still a need for balanced regional growth, sustainable industrialization and modernization to make India a global industrial power. ਪਰ ਫਿਰ ਵੀ ਕਿਤੇ ਨਾ ਕਿਤੇ ਹੈ ਜੋ ਸੰਤੁਲਿਤ ਖੇਤਰੀ ਵਿਕਾਸ, ਸਥਿਰ ਉਦਯੋਗੀਕਰਨ ਅਤੇ ਆਧੁਨਿਕਤਾ ਦੀ ਲੋੜ ਹੈ, ਤਾਂ ਜੋ ਭਾਰਤ ਦੀ ਵਿਸ਼ਵ ਪੱਧਰੀ ਉਦਯੋਗਿਕ ਸ਼ਕਤੀ ਬਣ ਸਕੇ। ਹਾਂਜੀ, ਜਿਵੇਂ ਪਹਿਲਾਂ 1947 ਤੋਂ ਪਹਿਲਾਂ ਹੈ ਜੋ ਭਾਰਤ ਵਿੱਚ ਹੈ ਸਿਰਫ।